ਸਤਿ ਸ਼੍ਰੀ ਅਕਾਲ ਜੀ। ਮੌਸਮ ਦੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਗੱਲ ਕਰਾਂਗੇ ਆਉਂਦੇ 4-5 ਦਿਨਾਂ ਦੇ ਮੌਸਮ ਦੀ। ਤਕਰੀਬਨ 24 ਤਰੀਕ ਤੱਕ ਮੌਸਮ ਵਿਭਾਗ ਨੇ ਜ਼ਿਲ੍ਹੇਵਾਰ ਅਲਰਟ ਜਾਰੀ ਕਰ ਦਿੱਤੇ ਹਨ। ਕੁਝ ਇਲਾਕਿਆਂ ਦੇ ਵਿੱਚ ਯੈਲੋ ਅਲਰਟ ਵੀ ਜਾਰੀ ਕੀਤੇ ਗਏ ਹਨ। ਕਿਸ ਤਰ੍ਹਾਂ ਦਾ ਮੌਸਮ ਦੇਖਣ ਨੂੰ ਮਿਲੇਗਾ? ਕੱਲ੍ਹ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਆਪਾਂ ਨੂੰ ਤਕਰੀਬਨ ਗਰਮੀ ਵਾਲਾ ਮਾਹੌਲ ਦੇਖਣ ਨੂੰ ਮਿਲਿਆ ਤੇ ਅੱਜ ਕਿਸ ਤਰ੍ਹਾਂ ਦਾ ਦੇਖਣ ਨੂੰ ਮਿਲੇਗਾ? ਮੌਸਮ ਵਿਭਾਗ ਨੇ 26 ਤਰੀਕ ਤੱਕ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਤਕਰੀਬਨ ਯੈਲੋ ਅਲਰਟ ਜਾਰੀ ਕਰ ਦਿੱਤੇ ਗਏ ਹਨ। ਕਿਹੜੇ ਇਲਾਕਿਆਂ ਦੇ ਵਿੱਚ ਜਾਰੀ ਕੀਤੇ ਗਏ ਹਨ, ਸਭ ਜਾਣਕਾਰੀ ਅੱਗੇ ਵੀਡੀਓ ਦੇ ਵਿੱਚ ਦਵਾਂਗੇ। ਹੁਣ ਜੇ ਅੱਜ ਦੀ ਮੌਸਮ ਦੀ ਗੱਲ ਕਰੀਏ, ਤਕਰੀਬਨ ਅੱਜ 21 ਤਰੀਕ ਨੂੰ ਮੌਸਮ ਵਿਭਾਗ ਨੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਯੈਲੋ, ਅਲੱਗ-ਅਲੱਗ ਤਰ੍ਹਾਂ ਦੇ ਯੈਲੋ ਅਲਰਟ ਜਾਰੀ ਕਰ ਦਿੱਤੇ ਗਏ ਹਨ। ਕੱਲ੍ਹ ਆਪਾਂ ਨੂੰ ਮੌਜੂਦਾ ਪੱਛਮੀ ਸਿਸਟਮ ਵੀ ਪਹਾੜੀ ਇਲਾਕਿਆਂ ਵਿੱਚ ਦੇਖਣ ਨੂੰ ਮਿਲ ਰਹੇ ਸਨ। ਤਕਰੀਬਨ ਆਪਾਂ ਨੂੰ ਜ਼ਿਆਦਾਤਰ ਇਲਾਕਿਆਂ ਵਿੱਚ ਦਿਨ ਵੇਲੇ ਮੌਸਮ ਸਾਫ਼ ਦੇਖਣ ਨੂੰ ਮਿਲਿਆ ਜੀ। ਸਭ ਤੋਂ ਪਹਿਲਾਂ ਆਪਾਂ ਜੇ ਲਾਈਵ ਸੈਟਲਾਈਟ ਤਸਵੀਰਾਂ ਤੇ ਨਜ਼ਰ ਮਾਰੀ, ਸੈਟਲਾਈਟ ਤਸਵੀਰਾਂ ਦੇ ਹਿਸਾਬ ਨਾਲ ਪੰਜਾਬ ਦਾ ਮੌਸਮ ਫਿਲਹਾਲ ਠੀਕ ਦੇਖਣ ਨੂੰ ਮਿਲ ਰਿਹਾ ਹੈ ਲਗਭਗ। ਤੇ ਜੇਕਰ ਆਪਾਂ ਕੱਲ੍ਹ ਦੀ ਗੱਲ ਕਰੀਏ, ਕੱਲ੍ਹ ਆਪਾਂ ਨੂੰ ਪੰਜਾਬ ਹੋ ਗਿਆ, ਹਰਿਆਣਾ ਹੋ ਗਿਆ, ਰਾਜਸਥਾਨ ਹੋ ਗਿਆ, ਤਕਰੀਬਨ ਮੌਸਮ ਕੱਲ੍ਹ ਬਿਲਕੁਲ ਸਾਫ਼ ਅਤੇ ਖੁਸ਼ਕ ਦੇਖਣ ਨੂੰ ਮਿਲਿਆ। ਲਗਭਗ ਪੂਰੇ ਇਲਾਕਿਆਂ ਦੇ ਵਿੱਚ ਗਰਮੀ ਨੇ ਜ਼ਿਆਦਾਤਰ ਇਲਾਕਿਆਂ ਵਿੱਚ ਵੱਟ ਕੱਢੇ ਹੋਏ ਦਿਖਾਈ ਦੇ ਰਹੇ ਸਨ। ਪੰਜਾਬ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਟੈਂਪਰੇਚਰ ਆਪਾਂ ਨੂੰ 40 ਪਲੱਸ ਤੇ ਕੁਝ ਇਲਾਕਿਆਂ ਵਿੱਚ 44 ਪਲੱਸ ਵੀ ਦੇਖਣ ਨੂੰ ਮਿਲਿਆ। ਬਠਿੰਡਾ ਏਅਰਪੋਰਟ ਤਕਰੀਬਨ ਆਪਾਂ ਨੂੰ 46 ਡਿਗਰੀ ਦੇ ਕਰੀਬ ਦਰਜ ਕੀਤਾ ਗਿਆ ਤਾਪਮਾਨ ਦੇਖਣ ਨੂੰ ਮਿਲਿਆ ਪਿਛਲੇ 24 ਘੰਟਿਆਂ ਦੇ ਵਿੱਚ। ਬਾਕੀ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਦੁਪਹਿਰ ਤੋਂ ਬਾਅਦ ਬੱਦਲਵਾਈ ਬਣਨ ਦੇ ਆਸਾਰ ਸਨ, ਪਰ ਆਪਾਂ ਨੂੰ ਨਹੀਂ ਦੇਖਣ ਨੂੰ ਮਿਲਿਆ। ਇੱਕ ਹਲਕਾ ਪੱਛਮੀ ਸਿਸਟਮ ਪਹਾੜੀ ਇਲਾਕਿਆਂ ਦੇ ਵਿੱਚ ਐਕਟੀਵੇਟ ਹੈ। ਬਾਕੀ ਆਪਾਂ ਨੂੰ ਤਕਰੀਬਨ ਕੱਲ੍ਹ ਆਪਾਂ ਨੂੰ ਇੱਧਰ ਹਿਮਾਚਲ ਵਾਲੇ ਇਲਾਕਿਆਂ ਦੇ ਵਿੱਚ ਕਾਫੀ ਗਤੀਵਿਧੀਆਂ ਦੇਖਣ ਨੂੰ ਮਿਲੀਆਂ। ਤਗੜੇ ਸਿਸਟਮ ਬਣਦੇ ਹੋਏ ਦਿਖਾਈ ਦੇ ਰਹੇ ਸਨ। ਦੁਪਹਿਰ ਤੋਂ ਬਾਅਦ ਆਪਾਂ ਨੂੰ ਬੱਦਲਵਾਈ ਬਣਦੀ ਹੋਈ ਦਿਖਾਈ ਦੇ ਰਹੀ ਸੀ। ਤਕਰੀਬਨ ਹਿਮਾਚਲ ਦੇ ਕੁਝ ਇਲਾਕਿਆਂ ਵਿੱਚ ਕਾਰਵਾਈਆਂ ਦੇਖਣ ਨੂੰ ਮਿਲਿਆ। ਤਕਰੀਬਨ ਇਹ ਸਿਸਟਮ ਅੱਗੇ ਜਾ ਚੁੱਕੇ ਹਨ ਅਤੇ ਉੱਤਰਾਖੰਡ ਦੇ ਇਲਾਕਿਆਂ ਦੇ ਵਿੱਚ ਕਾਰਵਾਈਆਂ ਕੱਲ੍ਹ ਕਰਦੇ ਹੋਏ ਦਿਖਾਈ ਦੇ ਰਹੇ ਸਨ। ਆਉਂਦੇ ਘੰਟਿਆਂ ਦੇ ਵਿੱਚ ਵੀ ਤਕਰੀਬਨ ਆਪਾਂ ਨੂੰ ਹਲਕੇ ਦਰਮਿਆਨੇ ਸਿਸਟਮ ਪਹਾੜੀ ਇਲਾਕਿਆਂ ਦੇ ਵਿੱਚ ਬਣਦੇ ਹੋਏ ਦਿਖਾਈ ਦੇਣਗੇ। ਹਵਾ ਦੀ ਰਫ਼ਤਾਰ ਵੀ ਆਪਾਂ ਨੂੰ ਤਕਰੀਬਨ ਟੁੱਟਵੇਂ ਰੂਪ ਦੇ ਵਿੱਚ ਚੱਲਦੀ ਹੋਈ ਦਿਖਾਈ ਦੇਗੀ। ਕੱਲ੍ਹ ਆਪਾਂ ਨੂੰ ਜ਼ਿਆਦਾਤਰ ਇਲਾਕਿਆਂ ਵਿੱਚ ਉੱਤਰ ਦੀ ਹਵਾ ਚੱਲਦੀ ਹੋਈ ਦਿਖਾਈ ਦੇ ਰਹੀ ਸੀ। ਅੱਜ ਗੱਲ ਕਰੀਏ, ਤਕਰੀਬਨ ਅੱਜ ਆਪਾਂ ਨੂੰ ਤਕਰੀਬਨ ਸਵੇਰ ਵੇਲੇ ਆਪਾਂ ਨੂੰ ਜਿਹੜੀ ਪੂਰਬ ਦੀ ਹਵਾ ਦੀ ਵਾਪਸੀ ਹੁੰਦੀ ਦਿਖਾਈ ਦੇ ਰਹੀ ਹੈ। ਤਕਰੀਬਨ ਦਿਨ ਵੇਲੇ ਆਪਾਂ ਨੂੰ ਕੜਾਕੇ ਦੀ ਧੁੱਪ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲੇਗੀ। ਬਾਕੀ ਉੱਤਰ ਭਾਰਤ ਦੇ ਵਿੱਚ ਆਪਾਂ ਨੂੰ ਹਜੇ ਵੀ ਸਿਸਟਮ ਬਣਦੇ ਆਸਾਰ ਅਗਲੇ 72 ਘੰਟਿਆਂ ਦੇ ਵਿੱਚ ਬਣਦੇ ਹੋਏ ਦਿਖਾਈ ਦੇਣਗੇ। ਅੱਗੇ ਜੇ ਅੱਜ ਦੇ ਲਈ ਮੌਸਮ ਵਿਭਾਗ ਦੇ ਅਲਰਟ ਦੀ ਨਜ਼ਰ ਮਾਰੀਏ, ਤਕਰੀਬਨ ਆਪਾਂ ਨੂੰ 21, 22, 23 ਤਰੀਕ ਤੱਕ ਕੁਝ ਇਲਾਕਿਆਂ ਦੇ ਵਿੱਚ ਟੁੱਟਵੇਂ ਤੌਰ ਤੇ ਕਾਰਵਾਈਆਂ ਵੀ ਦੇਖਣ ਨੂੰ ਮਿਲਣਗੀਆਂ। ਕੁਝ ਇਲਾਕਿਆਂ ਵਿੱਚ ਤਗੜੇ ਹਨੇਰੀ ਸਿਸਟਮ ਵੀ ਦੇਖਣ ਨੂੰ ਮਿਲ ਸਕਦੇ ਹਨ। ਜੇਕਰ ਅੱਜ ਦੀ ਗੱਲ ਕਰੀਏ, ਤਕਰੀਬਨ ਅੱਜ ਆਪਾਂ ਨੂੰ ਪਠਾਨਕੋਟ ਦੇ ਇਲਾਕਿਆਂ ਦੇ ਵਿੱਚ ਗਰਜ ਚਮਕ ਦੀਆਂ ਕਾਰਵਾਈਆਂ ਦੇ ਆਸਾਰ ਮੌਸਮ ਵਿਭਾਗ ਵੱਲੋਂ ਦੱਸੇ ਗਏ ਹਨ। ਹੁਸ਼ਿਆਰਪੁਰ ਦੇ ਇਲਾਕੇ ਹੋ ਗਏ, ਨਵਾਂ ਸ਼ਹਿਰ ਹੋ ਗਿਆ, ਬਾਕੀ ਰੂਪਨਗਰ ਦੇ ਇਲਾਕੇ ਹੋ ਗਏ, ਬਾਕੀ ਹੋਰ ਇਲਾਕੇ ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ ਹੋ ਗਿਆ, ਇਹਨਾਂ ਇਲਾਕਿਆਂ ਦੇ ਵਿੱਚ ਤਕਰੀਬਨ ਮੌਸਮ ਵਿਭਾਗ ਨੇ ਹੀਟ ਵੇਵ ਦੇ ਅਲਰਟ ਜਾਰੀ ਕੀਤੇ ਗਏ ਹਨ। ਇੱਧਰ ਫਾਜ਼ਿਲਕਾ ਹੋ ਗਿਆ, ਮੁਕਤਸਰ ਹੋ ਗਿਆ, ਫਰੀਦਕੋਟ ਹੋ ਗਿਆ, ਫਿਰੋਜ਼ਪੁਰ ਦੇ ਇਲਾਕੇ ਹੋ ਗਏ, ਬਠਿੰਡਾ ਹੋ ਗਿਆ, ਮੋਗਾ ਹੋ ਗਿਆ, ਮਾਨਸਾ, ਬਰਨਾਲਾ, ਸੰਗਰੂਰ, ਲੁਧਿਆਣਾ ਇਲਾਕਾ ਹੋ ਗਿਆ, ਪਟਿਆਲੇ ਦੇ ਹੋ ਗਏ, ਇਹਨਾਂ ਸਾਰੇ ਇਲਾਕਿਆਂ ਦੇ ਵਿੱਚ ਮੌਸਮ ਵਿਭਾਗ ਨੇ ਹੀਟ ਵੇਵ ਦੇ ਅਲਰਟ ਜਾਰੀ ਕੀਤੇ ਗਏ ਹਨ। ਜ਼ਿਆਦਾਤਰ ਇਲਾਕਿਆਂ ਦੇ ਵਿੱਚ ਆਪਾਂ ਨੂੰ ਦਿਨ ਵੇਲੇ ਟੈਂਪਰੇਚਰ ਤਕਰੀਬਨ 45 ਪਲੱਸ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਦੇਖਣ ਦੀ ਉਮੀਦ ਹੈ। ਬਾਕੀ ਆਪਾਂ ਨੂੰ ਸਿਸਟਮ ਦੀ ਗੱਲ ਕਰੀਏ, ਟੁੱਟਵੀਆਂ ਕਾਰਵਾਈਆਂ ਆਪਾਂ ਨੂੰ ਇਹਨਾਂ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲ ਸਕਦੀਆਂ ਹਨ।
ਜੇ ਓਵਰਆਲ ਅਲਰਟ ਦੀ ਗੱਲ ਕਰੀਏ, ਤਕਰੀਬਨ ਜੋ 26 ਤਰੀਕ ਤੱਕ ਮੌਸਮ ਵਿਭਾਗ ਨੇ ਜਾਣਕਾਰੀ ਦਿੱਤੀ ਗਈ ਹੈ, 21, 22 ਅਤੇ 23 ਤਰੀਕ ਨੂੰ ਕੁਝ ਇਲਾਕਿਆਂ ਦੇ ਵਿੱਚ ਤੇਜ਼ ਹਨੇਰੀ ਝੱਖੜ ਦੀਆਂ ਕਾਰਵਾਈਆਂ, ਤੂਫਾਨੀ ਹਵਾ 50 ਤੋਂ 60 ਕਿਲੋਮੀਟਰ ਦੇ ਹਿਸਾਬ ਨਾਲ ਵੀ ਦੇਖਣ ਨੂੰ ਮਿਲ ਸਕਦੀ ਹੈ। ਤਕਰੀਬਨ ਕੱਲ੍ਹ ਦੀ ਗੱਲ ਕਰੀਏ, ਕੱਲ੍ਹ ਆਪਾਂ ਨੂੰ ਤਕਰੀਬਨ ਮੌਸਮ ਵਿਭਾਗ ਨੇ ਯੈਲੋ ਅਲਰਟ ਜਾਰੀ ਕੀਤੇ ਗਏ ਸਨ। ਅੱਜ ਦੀ ਗੱਲ ਕਰੀਏ, ਅੱਜ ਵੀ ਟੁੱਟਵੀਆਂ ਕਾਰਵਾਈਆਂ ਕੁਝ ਇਲਾਕਿਆਂ ਵਿੱਚ ਦੇਖਣ ਨੂੰ ਮਿਲਣਗੀਆਂ। ਇਹਦੀ ਜਾਣਕਾਰੀ ਆਪਾਂ ਪਿੱਛੇ ਵੀਡੀਓ ਦੇ ਚੁੱਕੇ ਹਾਂ। ਤਕਰੀਬਨ ਅੱਜ ਤਕਰੀਬਨ ਗਰਮ ਰਾਤ ਦੇਖਣ ਨੂੰ ਮਿਲੇਗੀ। ਜ਼ਿਆਦਾਤਰ ਇਲਾਕਿਆਂ ਦੇ ਵਿੱਚ 30 ਤੋਂ 40 ਕਿਲੋਮੀਟਰ ਦੀ ਹਵਾ ਦੀ ਜਾਣਕਾਰੀ ਦਿੱਤੀ ਗਈ ਹੈ। ਅੱਗੇ ਜੇਕਰ ਆਪਾਂ 22 ਤਰੀਕ ਦੀ ਮੌਸਮ ਦੀ ਗੱਲ ਕਰੀਏ, 22 ਤਰੀਕ ਨੂੰ ਮੌਸਮ ਵਿਭਾਗ ਨੇ ਮੌਸਮ ਡਰਾਈ ਦੱਸਿਆ ਗਿਆ ਤੇ ਗਰਮ ਰਾਤ ਆਪਾਂ ਨੂੰ ਫਿਰ ਤੋਂ ਦੇਖਣ ਨੂੰ ਮਿਲੇਗੀ। ਅੱਗੇ 23 ਤਰੀਕ ਦੀ ਗੱਲ ਕਰੀਏ, 23 ਤਰੀਕ ਨੂੰ ਫਿਰ ਤੋਂ ਆਪਾਂ ਨੂੰ ਟੁੱਟਵੀਆਂ ਕਾਰਵਾਈਆਂ ਦੇ ਅਲਰਟ ਮੌਸਮ ਵਿਭਾਗ ਵੱਲੋਂ ਜਾਰੀ ਕੀਤੇ ਗਏ ਹਨ। 23 ਤਰੀਕ ਨੂੰ ਦੇਖਣ ਨੂੰ ਮਿਲਣਗੀਆਂ। ਗਰਜ ਲਿਸ਼ਕ ਦੀਆਂ ਕਾਰਵਾਈਆਂ 40 ਤੋਂ 50 ਕਿਲੋਮੀਟਰ ਦੇ ਹਿਸਾਬ ਨਾਲ ਦੇਖਣ ਨੂੰ ਮਿਲ ਸਕਦੀਆਂ ਹਨ। 24 ਤਰੀਕ ਨੂੰ ਵੀ ਇਸੇ ਤਰ੍ਹਾਂ ਦੀ ਜਾਣਕਾਰੀ ਦਿੱਤੀ ਗਈ ਹੈ ਤੇ 25 ਨੂੰ ਵੀ ਅਤੇ 26 ਤਰੀਕ ਨੂੰ ਵੀ ਮੌਸਮ ਵਿਭਾਗ ਨੇ ਇਸੇ ਤਰ੍ਹਾਂ ਦੀ ਜਾਣਕਾਰੀ ਦਿੱਤੀ ਗਈ ਹੈ। 40 ਤੋਂ 50 ਕਿਲੋਮੀਟਰ ਦੇ ਹਿਸਾਬ ਨਾਲ ਹਵਾ ਚੱਲਣਗੀਆਂ। ਤਕਰੀਬਨ ਟੁੱਟਵੇਂ ਤੌਰ 'ਤੇ ਮੀਂਹ ਦੀਆਂ ਕਾਰਵਾਈਆਂ 21, 22, 23 ਤੱਕ, 25 ਤੱਕ ਦੇਖਣ ਨੂੰ ਮਿਲਣਗੀਆਂ। ਤਕਰੀਬਨ ਕੁਝ ਇਲਾਕਿਆਂ ਦੇ ਵਿੱਚ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਹਨ। 30 ਤੋਂ 40 ਕਿਲੋਮੀਟਰ ਦੇ ਹਿਸਾਬ ਨਾਲ ਹਵਾ ਦੇਖਣ ਨੂੰ ਮਿਲੇਗੀ ਅਤੇ 40 ਤੋਂ ਲੈ ਕੇ 50 ਕਿਲੋਮੀਟਰ ਹਿਸਾਬ ਨਾਲ 23 ਤੋਂ 26 ਦੇ ਵਿਚਕਾਰ ਦੇਖਣ ਨੂੰ ਮਿਲੇਗੀ। ਅਗਲੇ 3 ਦਿਨ ਤਕਰੀਬਨ ਰਾਤ ਦੇ ਵਿੱਚ ਆਪਾਂ ਨੂੰ ਗਰਮ ਰਾਤ ਦੇਖਣ ਨੂੰ ਮਿਲੇਗੀ। ਤਕਰੀਬਨ 3 ਦਿਨ ਆਪਾਂ ਨੂੰ ਇਸ ਤਰ੍ਹਾਂ ਦਾ ਮੌਸਮ ਦੇਖਣ ਨੂੰ ਮਿਲੇਗਾ। ਓਵਰਆਲ ਜੇਕਰ ਆਪਾਂ ਅੱਗੇ ਜ਼ਿਲ੍ਹੇਵਾਰ ਅਲਰਟ ਦੀ ਗੱਲ ਕਰੀਏ, ਕਿ 22 ਤਰੀਕ ਦੀ ਗੱਲ ਕਰੀਏ, 22 ਤਰੀਕ ਨੂੰ ਸਾਰੇ ਇਲਾਕਿਆਂ ਦੇ ਵਿੱਚ ਮੌਸਮ ਵਿਭਾਗ ਨੇ ਹੀਟ ਵੇਵ ਦੇ ਅਲਰਟ ਜਾਰੀ ਕੀਤੇ ਗਏ ਹਨ ਤੇ ਬਾਕੀ ਪਠਾਨਕੋਟ, ਹੁਸ਼ਿਆਰਪੁਰ ਅਤੇ ਨਵਾਂਸ਼ਹਿਰ ਦੇ ਵਿੱਚ ਮੌਸਮ ਠੀਕ ਠਾਕ ਦੇਖਣ ਨੂੰ ਮਿਲੇਗਾ।